ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਵੀ ਕੀ ਗੱਲ ਆ?
ਜੀ, ਤੂੜੀ ਦਾ ਸੀਜ਼ਨ ਲਾਇਆ ਜੀ, ਧੜਕਣ ਜੀ ਬਾਹਲੀ ਤੇ ਇੱਕ ਸਾਹ ਨਹੀਂ ਆਉਂਦਾ ਜੀ।
ਅੱਛਾ, ਕੰਮ ਗਰਦੇ ਦਾ ਕੰਮ ਸੀਗਾ?
ਹਾਂਜੀ, ਹਾਂਜੀ, ਹਾਂਜੀ।
ਲੰਬਾ ਸਾਹ। 2 ਮਿੰਟ ਬਾਅਦ ਕਰਦੇ ਆ, ਮਾੜਾ ਮਰੀਜ਼ ਸੀਗਾ। ਕੰਮ ਗਰਦੇ ਦਾ ਕੰਮ ਜਿਹੜੇ?
ਹਾਂਜੀ, ਹਾਂਜੀ।
ਸਨੀ।
ਹਾਂਜੀ।
ਤਾਂ ਐਂ ਕਰ, ਇਹਦੇ ਨਾ ਏਅਰ ਫਿਲਟਰ ਸਾਫ਼ ਕਰ, ਤੇ ਜੇ ਤਾਂ ਹੋ ਗਈ ਹਵਾ ਨਾਲ ਠੀਕ ਆ, ਨਹੀਂ ਤਾਂ ਇਨ ਆਊਟ ਕਰਕੇ ਵਾਟਰ ਮਾਰ ਦੀਂ।
ਠੀਕ ਹੈ ਜੀ, ਆ ਜਾਓ ਜੀ। ਲਓ ਜੀ, ਏਅਰ ਫਿਲਟਰ ਤਾਂ ਸਾਫ਼ ਹੋ ਗਿਆ ਜੀ, ਆਪਣਾ ਸਿੰਕ ਜਾਮ ਹੋ ਗਿਆ।
ਸਿੰਕ ਜਾਮ ਹੋ ਗਿਆ, ਪਰ ਸਿੰਕ ਸਾਫ਼ ਹੋ ਜੂ, ਬੰਦਾ ਠੀਕ ਚਾਹੀਦਾ ਵਾ। ਦਰਵਾਜ਼ਾ ਭੇੜ ਦੇ, ਉਧਰ ਹਵਾ ਆਉਂਦੀ ਵਾ। ਅੱਛਾ ਜੀ, ਹੁਣ ਤੂੜੀ ਦਾ ਕੰਮ ਕਰਦੇ ਆ ਤੇ ਗਰਦੇ ਕੰਮ ਕਰਦੇ ਆ। ਏਅਰ ਫਿਲਟਰ ਜ਼ਰੂਰ ਸਾਫ਼ ਰੱਖਣੇ ਆ, ਠੀਕ ਆ? ਹੋਰ ਦਵਾਈ ਦੀ ਕੋਈ ਲੋੜ ਨਹੀਂ ਗੀ।
ਹਾਂਜੀ।
ਤੇ ਜਦੋਂ ਵੀ ਤੁਹਾਨੂੰ ਲੱਗੇ, ਏਅਰ ਫਿਲਟਰ ਮੈਂ ਸਾਫ਼ ਰੱਖੋ, ਕਦੇ ਵੀ ਪ੍ਰੋਬਲਮ ਨਹੀਂ ਆਊਗੀ।
ਹਾਂਜੀ। ਠੀਕ ਹੈ ਜੀ।
ਨੈਕਸਟ ਮਰੀਜ਼। ਹੈਲੋ।
ਹੈਲੋ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਕੌਣ ਬੋਲਦਾ?
ਠੀਕ ਆ ਜੀ, ਵਧੀਆ। ਬੇਅੰਤ ਖਾੜੇ ਤੋਂ ਬੋਲਦਾ ਜੀ ਮੈਂ।
ਹਾਂ, ਠੀਕ ਠਾਕ ਬੇਅੰਤ?
ਹਾਂਜੀ, ਠੀਕ ਠਾਕ ਤਾਂ ਕਾਹਦੇ, ਜਲਨ ਜਿਹੀ ਬਾਹਲੀ ਹੋਈ ਜਾਂਦੀ ਜੀ ਕੱਲ੍ਹ ਪਰਸੋਂ ਦੀ ਜੀ।
ਅੱਛਾ, ਜਲਨ ਹੁੰਦੀ ਆ?
ਹਾਂਜੀ।
ਕਿੰਨੇ ਦਿਨ ਹੋ ਗਏ?
3-4 ਦਿਨ ਹੋ ਗਏ ਜੀ।
ਚਲ ਠੀਕ ਆ, ਮੈਂ ਤੈਨੂੰ ਦੱਸ ਦੇਣਾ, ਦਵਾਈ ਤਾਂ ਫੋਨ ਤੇ ਦੱਸ ਦੇਣਾ, ਆਉਣ ਦੀ ਲੋੜ ਨਹੀਂ ਹੈਗੀ, ਪੱਕਾ ਹੱਲ ਹੋ ਜਾਊਗਾ।
ਅੱਛਾ ਜੀ।
ਅੱਛਾ, ਮੈਨੂੰ ਦੱਸ ਮਾੜਾ, ਤੁਹਾਡੇ ਜਿਹੜਾ ਗੁਆਂਢੀ ਦਾ ਮੁੰਡਾ ਸੀਗਾ ਪਰਲੇ ਪਾਸੇ, ਬਾਹਰ ਜਾਣ ਨੂੰ ਫਿਰਦੇ, ਚਲਿਆ ਗਿਆ ਬਾਹਰ ਉਹ?
ਹਾਂਜੀ, ਹਾਂਜੀ, ਉਹ ਤਾਂ ਚਲਿਆ ਗਿਆ ਹੋਇਆ ਜੀ, ਬਹੁਤ ਦਿਨ ਹੋ ਗਏ ਹੁਣ ਤਾਂ।
ਤੇ ਦੂਜਾ ਭਰਾ ਉਹਦਾ?
ਦੂਜਾ ਵੀ ਚਲਿਆ ਗਿਆ ਜੀ।
ਉਹਦਾ ਘਰ ਵੀ ਨਾਲ ਹੀ ਆ?
ਹਾਂਜੀ, ਹਾਂਜੀ, ਨਾਲ ਹੀ ਹੈ ਜੀ, ਆਪਣੇ ਗੁਆਂਢ ਤਾਂ ਹੈਗਾ, ਤੁਹਾਨੂੰ ਪਤਾ ਤਾਂ ਹੈਗਾ, ਤੁਸੀਂ ਆਉਂਦੇ ਤਾਂ ਹੈਗੇ ਆਪਣੇ ਘਰੇ।
ਹਾਂ, ਠੀਕ ਹੈ, ਫਿਰ ਤੁਹਾਡਾ ਨੁਕਸ ਮੈਂ ਲੱਭ ਲਿਆ।
ਹਾਂਜੀ, ਕੀ
ਜਲਨ ਤਾਂ ਹੋਣੀ ਆ ਜਦੋਂ ਗੁਆਂਢੀ ਬਾਹਰ ਚਲੇ ਜਾਣ। ਮੇਰੀ ਗੱਲ ਸੁਣੋ, ਕੋਈ ਬਾਹਰ ਜਾਵੇ, ਕੁਛ ਹੋਵੇ, ਤਰੱਕੀ ਕਰੇ, ਮਨ 'ਚ ਕੋਈ ਵੀ ਈਰਖਾ ਨਹੀਂ ਕਰਨੀ, ਜਲਨ ਜੁਲਨ ਆਪੇ ਹਟ ਜੂਗੀ, ਪੱਕਾ ਇਲਾਜ ਆ। ਕੋਈ ਤਰੱਕੀ ਕਰੇ, ਖੁਸ਼ ਰਿਹਾ ਕਰੋ, ਠੀਕ ਆ?
ਠੀਕ ਆ ਜੀ।
ਓਕੇ।
ਓਕੇ।